ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਅੱਜ ਇੱਕ ਅਹਿਮ ਵਿਸ਼ੇ ਤੇ ਗੱਲ ਕਰਨ ਲਈ ਹਾਜ਼ਰ ਹੋਇਆ ਕਿ ਐਲੋਪੈਥੀ, ਅ, ਤਮਾਮ ਜਦੋਂ ਵੀ ਕੋਈ ਘਰੇ ਅ, ਬਿਮਾਰ ਠਮਾਰ ਹੁੰਦਾ ਤੇ ਅਸੀਂ ਐਲੋਪੈਥੀ ਦੀਆਂ ਦਵਾਈਆਂ ਵੱਲ ਜ਼ਿਆਦਾ ਧਿਆਨ ਦਿੰਦੇ ਆ, ਪਰ ਕਿਤੇ ਨਾ ਕਿਤੇ ਜੇ ਮੈਂ ਗੱਲ ਕਰਾਂ ਆਯੁਰਵੇਦ, ਕਿਉਂਕਿ ਅ, ਹਿੰਦੁਸਤਾਨ ਭਾਰਤ ਦਾ ਇੱਕ ਗ੍ਰੰਥ ਵੀ ਹੈਗਾ ਆਯੁਰਵੇਦ, ਲੰਬੇ ਸਮੇਂ ਤੋਂ ਉਹਦੀਆਂ ਉਹਦੇ ਥਰੂ ਇਲਾਜ ਕੀਤਾ ਜਾਂਦਾ ਸੀਗਾ। ਸਭ ਤੋਂ ਪੁਰਾਣਾ ਗ੍ਰੰਥ ਹੈਗਾ, ਕਾਫੀ ਅ, ਉਤੋਂ ਡਾਕਟਰਾਂ ਨੂੰ ਉਹ ਤੋਂ ਮਹਾਰਤ ਵੀ ਹਾਸਲ ਹੋਈ ਆ। ਪਰ ਅੱਜ ਵੀ ਜੇ ਗੱਲ ਕਰੀਏ, ਕਿਤੇ ਨਾ ਕਿਤੇ ਆਯੁਰਵੇਦ ਹੌਲੀ ਹੌਲੀ ਅਲੋਪ ਹੁੰਦਾ ਜਾ ਰਿਹਾ। ਮੈਂ ਸਿਵਲ ਹਸਪੀਟਲ ਪੁੱਜਿਆ, ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਸਾਨੂੰ ਡਾਕਟਰ ਮਿਲੇ ਨੇ ਸੁਖਦੇਵ ਰਤਨ। ਅ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਆਯੁਰਵੇਦ ਅਤੇ ਐਲੋਪੈਥੀ 'ਚ ਕਿੰਨਾ ਕੁ ਫਰਕ ਹੈ ਤੇ ਕਿੰਨਾ ਕੁ ਇਲਾਜ ਸੰਭਵ ਹੈਗਾ ਅ, ਆਯੁਰਵੇਦ ਦਾ, ਐਲੋਪੈਥੀ ਦਾ, ਕਿਉਂਕਿ ਐਲੋਪੈਥੀ ਦੀ ਗੱਲ ਕਰਾਂ ਤਾਂ ਐਲੋਪੈਥੀ ਨੂੰ ਹੋਂਦ ਵਿੱਚ ਆਇਆ ਸਾਲ ਸੌ ਜਾਂ ਸਵਾ ਕੁ ਸਾਲ ਹੋਏ ਨੇ ਤੇ ਇੱਥੇ ਪੇਸ਼ੈਂਟ ਵੀ ਹੈਗੇ ਇਹਨਾਂ ਕੋਲ ਮੌਜੂਦ ਅ, ਵੀ ਜਿਹੜੇ ਅ, ਆਯੁਰਵੇਦ ਨੂੰ ਅ, ਮਹੱਤਤਾ ਦਿੰਦੇ ਨੇ, ਆਯੁਰਵੇਦ ਦੀ ਦਵਾਈ ਲੈਂਦੇ ਨੇ, ਐਲੋਪੈਥੀ ਨੂੰ ਥੋੜਾ ਜਿਹਾ ਸਾਈਡ ਤੇ ਰੱਖ ਕੇ ਆਯੁਰਵੇਦ ਨੂੰ ਬੜਾਵਾ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ। ਮੈਂ ਕੋਸ਼ਿਸ਼ ਕਰਦਾ ਗੱਲ ਕਰਨ ਦੀ। ਮੇਰੇ ਨਾਲ ਅ, ਭਾਈ ਸਾਹਿਬ ਹੈਗੇ ਨੇ। ਭਾਈ ਸਾਹਿਬ, ਅ, ਐਲੋਪੈਥੀ ਤੇ ਆਯੁਰਵੇਦ ਵਿੱਚ ਅਸੀਂ ਕਿ ਇੱਕ ਕੱਢਣ ਆਏ ਆ ਵੀ ਕਿੰਨਾ ਕੁ ਫਰਕ ਹੈ ਆਯੁਰਵੈਦੀ ਤੇ ਐਲੋਪੈਥੀ ਦੇ ਵਿੱਚ, ਕਿਉਂਕਿ ਆਯੁਰਵੇਦ ਜਿਹੜਾ ਹੈਗਾ, ਭਾਰਤ ਦੀ ਗੱਲ ਕਰਾਂ ਤਾਂ ਭਾਰਤ ਦਾ ਸਭ ਤੋਂ ਪੁਰਾਣਾ ਅਹ, ਜਿਹੜਾ ਇਲਾਜ ਸੀਗਾ, ਅਹ, ਜਿੱਦਾਂ ਇਲਾਜ ਕਹਿ ਲਈਏ ਆਪਾਂ, ਆਯੁਰਵੇਦ ਦੇ ਥਰੂ ਹੁੰਦਾ ਸੀਗਾ, ਗ੍ਰੰਥ ਵੀ ਹੈਗਾ, ਡਾਕਟਰ ਵੀ ਇੱਥੇ ਮੌਜੂਦ ਹੈਗੇ ਆ। ਤੁਸੀਂ ਕਿੰਨਾ ਕੁ ਜਾਣਦੇ ਹੋ ਅਹ, ਆਯੁਰਵੇਦ ਬਾਰੇ ਕਿ ਆਯੁ- ਆਯੁਰਵੇਦ ਦੇ ਨਾਲ ਹੁਣ ਕਿੰਨਾ ਕੁ ਇਲਾਜ ਸੰਭਵ ਹੈਗਾ?
ਦੇਖੋ ਜੀ, ਮੈਂ ਪਰਸਨਲੀ ਜਿਹੜਾ ਹੈਗਾ ਮੈਨੂੰ ਬੀਪੀ ਦੀ ਪ੍ਰੋਬਲਮ ਸੀਗੀ। ਅੱਜ ਤੋਂ ਕਾਫੀ ਸਾਲ ਪਹਿਲਾਂ, ਦਸ ਕੁ ਸਾਲ ਪਹਿਲਾਂ ਮੈਂ ਜਿਹੜਾ ਹੈਗਾ ਐਲੋਪੈਥੀ ਤੋਂ ਆਪਣੇ ਆਪ ਨੂੰ ਸ਼ਿਫਟ ਕਰ ਲਿਆ ਆਯੁਰਵੇਦ ਵਾਲੇ ਪਾਸੇ।
ਕਾਰਨ ਕੀ ਰਹੇ ਆਲੂ ਐਲੋਪੈਥੀ ਦੇ ਇੱਧਰ ਆਉਣ?
ਕੋਈ ਕਾਰਨ ਨਹੀਂ ਰਹੇ ਜੀ। ਉੱਥੇ ਮੈਂ ਦਵਾਈ ਖਾਂਦਾ ਸੀਗਾ, ਠੀਕ ਰਹਿੰਦਾ ਸੀਗਾ, ਬਟ ਮੇਰੇ ਦਿਮਾਗ 'ਚ ਆਇਆ ਕਿ ਇੱਕ ਵਾਰ ਆਯੁਰਵੇਦ ਨੂੰ ਵੀ ਦੇਖਿਆ ਜਾਏ। ਬਟ ਮੈਂ ਹੁਣ ਆਯੁਰਵੈਦਿਕ ਦਵਾਈ ਲੈਂਦਾ ਹੈਗਾ ਤੇ ਓਨਾ ਹੀ ਅਸਰਦਾਰ ਦਵਾਈ ਹੈਗੀ ਹੈ। ਆਪਾਂ ਇੱਕ ਗੋਲੀ ਲੈਂਦੇ ਹੈਗੇ ਆ ਜਦ ਕਦੀ ਆਪਣਾ ਬੀਪੀ ਵੱਧਦਾ ਹੈਗਾ ਤੇ ਅਪ- ਬਿਲਕੁਲ ਨੋਰਮਲ ਰੇਂਜ ਦੇ ਵਿੱਚ ਆ ਜਾਂਦਾ ਹੈਗਾ। ਸੋ ਐਲੋਪੈਥੀ ਤੇ ਆਯੁਰਵੇਦ ਦੇ ਜੇ ਇਲਾਜ ਦੀ ਆਪਾਂ ਗੱਲ ਕਰੀਏ ਤਾਂ ਬਿਲਕੁਲ ਉਸੇ ਤਰੀਕੇ ਨਾਲ ਮਰੀਜ਼ ਠੀਕ ਹੁੰਦਾ ਜਿਸ ਤਰ੍ਹਾਂ ਕਿ ਆਯੁਰਵੇਦ ਦੇ ਵਿੱਚ ਐਲੋਪੈਥੀ 'ਚ ਠੀਕ ਹੁੰਦਾ, ਆਯੁਰਵੇਦ 'ਚ ਵੀ ਉਸੇ ਤਰੀਕੇ ਨਾਲ ਠੀਕ ਹੁੰਦਾ।
ਕੋਈ ਕੋਈ ਅ, ਸਮੱਸਿਆ ਆਂਦੀ ਹੋਵੇ ਉਹਦੇ ਨਾਲ ਵੀ, ਅ, ਜੇ ਮੈਂ ਐਲੋਪੈਥੀ ਦੀ ਗੋਲੀ ਖਾਧੀ ਆ ਤੇ ਮੇਰਾ ਬੀਪੀ ਠੀਕ ਹੋ ਗਿਆ, ਉਸ ਤੋਂ ਬਾਅਦ ਕੋਈ ਪ੍ਰੋਬਲਮ ਆਉਂਦੀ ਹੋਵੇ, ਜਾਂ ਆਯੁਰਵੇਦ ਦੀ ਉਸ ਤੋਂ ਬਾਅਦ ਜਦੋਂ ਸ਼ਿਫਟ ਹੋਏ ਹੋ, ਆਯੁਰਵੇਦ ਦੀ ਗੋਲੀ ਖਾਧੀ ਤੇ ਉਸ ਤੋਂ ਬਾਅਦ ਅ, ਕਿੰਨਾ ਕੁ ਕੰਫਰਟ ਫੀਲ ਹੁੰਦਾ, ਕਿੰਨਾ ਕੁ ਆਪਣੇ ਆਪ ਵਿੱਚ ਤੁਸੀਂ ਸੈਟੀਸਫਾਈਡ ਹੁੰਦੇ ਹੋ?
ਤੇ ਸੈਟੀਸਫਾਈਡ ਪੂਰਾ ਜੀ।
ਤੇ ਕੰਫਰਟ ਇਹ ਹੈਗਾ ਕਿ ਬੀਪੀ ਵੱਧਦਾ ਨਹੀਂ ਹੈ, ਬਿਲਕੁਲ ਠੀਕ ਨੋਰਮਲ ਲਾਈਫ ਜੀ ਰਿਹਾ ਹੈਗਾ, ਉਹਦੇ ਵਿੱਚ ਕੋਈ ਸਮੱਸਿਆ ਨਹੀਂ ਆ ਰਹੀ ਹੈਗੀ।
ਕਈ ਵਾਰ ਇਦਾਂ ਵੀ ਹੁੰਦਾ ਨਾ ਵੀ ਅਸੀਂ ਐਲੋਪੈਥੀ ਦੀ ਦਵਾਈ ਲੈ ਲੈਂਦੇ ਆ ਤੇ ਠੀਕ ਹੋ ਜਾਂਦੇ ਆ, ਕੁਝ ਸਮੇਂ ਬਾਅਦ ਜਦੋਂ ਦਵਾਈ ਦਾ ਅਸਰ ਖਤਮ ਹੁੰਦਾ ਤੇ ਉਹ ਫਿਰ ਉਹੀ ਪ੍ਰੋਬਲਮ।
ਹਾਂਜੀ ਹਾਂਜੀ ਇਹ ਉੱਥੇ ਸਮੱਸਿਆ ਹੈ ਜੀ ਇਸ ਤਰ੍ਹਾਂ ਦੀ ਸਮੱਸਿਆ ਹੈ।
ਤੇ ਆਯੁਰਵੇਦ ਦੇ ਵਿੱਚ?
ਇਸ ਤਰ੍ਹਾਂ ਨਹੀਂ ਹੈ। ਹੁਣ ਆਯੁਰਵੇਦ ਦੀ ਮੈਂ ਰੈਗੂਲਰ ਦਵਾਈ ਲੈਂਦੇ ਹੋਏ ਹੁਣ ਦਵਾਈ ਲਗਭਗ ਬੰਦ ਵੀ ਕਰ ਦਿੱਤੀ ਹੈ ਤੇ ਮੈਂ ਨੋਰਮਲ ਹੀ ਆਪਣੀ ਜ਼ਿੰਦਗੀ ਜੀ ਰਿਹਾ।
ਅੱਛਾ, ਇੱਕ ਸਵਾਲ ਇੱਥੇ ਹੋਰ ਮੈਨੂੰ ਜ਼ਿਹਨ ਦੇ ਵਿੱਚ ਆ ਰਿਹਾ ਕਿ ਅ, ਅਲੋਪ ਕਿਉਂ ਹੁੰਦੀ ਜਾ ਰਹੀ ਹੈ ਆਯੁਰਵੇਦ? ਇਹਦਾ ਕਾਰਨ ਨਹੀਂ ਮੈਨੂੰ ਸਮਝ ਆਇਆ।
ਦੇਖੋ ਜੀ, ਇਹਦਾ ਰੌਲਾ ਘੱਟ ਹੈ, ਲੋਕੀ ਜਿਹੜਾ ਹੈਗਾ ਆਯੁਰਵੇਦ ਵਾਲੇ ਪਾਸੇ ਨਹੀਂ ਆਉਂਦੇ, ਸ਼ਾਇਦ ਅਵੇਅਰਨੈਸ ਨਹੀਂ ਹੈ, ਸ਼ਾਇਦ ਦੱਸਿਆ ਨਹੀਂ ਜਾਂਦਾ ਲੋਕਾਂ ਨੂੰ, ਤੇ ਸਰਕਾਰਾਂ ਨੂੰ ਇਹ 'ਤੇ ਕੰਮ ਕਰਨਾ ਚਾਹੀਦਾ ਹੈ ਤਾਂ ਕਿ ਲੋਕਾਂ ਲੋਕ ਜਿਹੜੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਯੁਰਵੇਦ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਕੰਮ ਕਰਦਾ ਤੇ ਲੋਕ ਇਹਦੇ ਵੱਲ ਉਤਸ਼ਾਹਿਤ।
ਲੋਕਾਂ ਦੇ ਮਨ ਦੋ- ਲੋਕਾਂ ਦੇ ਦਿਲਾਂ ਦੇ ਵਿੱਚ ਮਨਸ਼ਾ ਇਹ ਵੀ ਹੈ ਕਿ ਅ, ਜਿਹੜੀ ਆਯੁਰਵੇਦ ਹੈਗੀ ਇਹ ਥੋੜਾ ਸਲੋ ਸਪੀਡ ਦੇ ਨਾਲ ਇਲਾਜ ਕਰਦਾ, ਕੁਛ ਇਦਾਂ ਦਾ ਵੀ ਹੋ ਸਕਦਾ?
ਹਾਂ ਬਿਲਕੁਲ ਜੀ, ਲੋਕਾਂ ਦੇ ਦਿਮਾਗ ਦੇ ਵਿੱਚ, ਹਾਲਾਂਕਿ ਮੇਰੇ ਦਿਮਾਗ ਦੇ ਵਿੱਚ ਵੀ ਪਹਿਲਾਂ ਇਸ ਤਰ੍ਹਾਂ ਹੀ ਸੀਗਾ ਕਿ ਆਪਾਂ ਕੋਈ ਦਵਾਈ ਲੈਂਦੇ ਹੈਗੇ ਆ ਤੇ ਪਤਾ ਨਹੀਂ ਕਿੰਨੇ ਸਾਲ ਅਸੀਂ ਠੀਕ ਹੋਣਾ ਜਾਂ ਨਹੀਂ ਹੋਣਾ। ਇਸ ਤਰੀਕੇ ਨਾਲ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਰਹਿੰਦੀ ਹੈ ਕਿ ਆਯੁਰਵੇਦ ਜਿਹੜਾ ਹੈਗਾ ਸ਼ਾਇਦ ਸਲੋ ਤਰੀਕੇ ਨਾਲ ਕੰਮ ਕਰਦਾ ਹੈਗਾ, ਸਲੋਲੀ ਸਲੋਲੀ ਕੰਮ ਕਰਦਾ ਹੈਗਾ, ਟਾਈਮ ਜ਼ਿਆਦਾ ਲੈਂਦਾ ਹੈ। ਇਹ ਦਿਮਾਗ ਦੇ ਵਿੱਚ ਆਮ ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਇਹ ਗੱਲ ਹੈ ਜੀ। ਤੇ ਐਲੋਪੈਥੀ ਬਾਰੇ ਲੋਕਾਂ ਨੂੰ ਲੱਗਦਾ ਕਿ ਆਪਾਂ ਗੋਲੀ ਖਾਧੀ ਤੇ ਇਮੀਡੀਏਟਲੀ ਜਿਹੜਾ ਹੈਗਾ ਸੇਮ ਡੇ ਜਿਹੜਾ ਹੈਗਾ ਜਾਂ ਵਿਦਇਨ ਫਿਊ ਆਵਰਸ ਅਸੀਂ ਠੀਕ ਹੋ ਜਾਵਾਂਗੇ, ਫਿਊ ਮਿੰਟਸ ਠੀਕ ਹੋ ਜਾਵਾਂਗੇ, ਪਰ ਐਲੋਪੈਥੀ ਬਾਰੇ ਇਸ ਤਰ੍ਹਾਂ ਲੋਕਾਂ ਦੇ ਦਿਮਾਗ ਵਿੱਚ ਹੈਗਾ।
ਹਾਂ
ਆਯੁਰਵੇਦ ਬਾਰੇ ਲੋਕੀ ਸੋਚਦੇ ਕਿ ਸ਼ਾਇਦ ਮੈਂ
ਕਾਰਗਰ ਜੇ ਇਸ ਇਲਾਜ ਦੀ ਗੱਲ ਕਰਾਂ ਆਯੁਰਵੇਦ ਤੇ ਐਲੋਪੈਥੀ ਦੀ, ਕਾਰਗਰ ਕਿਹੜਾ ਜ਼ਿਆਦਾ ਸਾਬਤ ਹੁੰਦਾ ਹੈ, ਐਲੋਪੈਥੀ ਜਾਂ ਆਯੁਰਵੇਦ? ਕਿਉਂਕਿ ਐਲੋਪੈਥੀ ਦੇ ਵਿੱਚ ਮੈਂ ਅ, ਜੋ ਹਜੇ ਤੱਕ ਮੈਂ ਅ, ਘੋਖ ਪੜਤਾਲ ਕੀਤੀ ਆ ਕਿ ਐਲੋਪੈਥੀ ਦੀ ਦਵਾਈ ਲੈਣ ਦੇ ਨਾਲ ਕੁਝ ਹੋਰ ਸਾਈਡ ਇਫੈਕਟ ਵੀ ਸਾਹਮਣੇ ਆਉਂਦੇ ਨੇ, ਪਰ ਆਯੁਰਵੇਦ ਦੇ ਨਾਲ ਕੁਝ ਇਦਾਂ ਦਾ ਨਹੀਂ ਮੈਨੂੰ ਹਜੇ ਤੱਕ ਸਾਹਮਣੇ ਆਇਆ।
ਨਹੀਂ, ਕਾਰਗਰ ਦੋਨੋਂ ਹੀ ਪੈਥੀਆਂ ਬਿਲਕੁਲ ਕਾਰਗਰ ਹੈਗੀਆਂ ਜੀ। ਐਲੋਪੈਥੀ ਵੀ ਬਿਲਕੁਲ ਕਾਰਗਰ ਪੈਥੀ ਹੈ ਤੇ ਆਯੁਰਵੇਦ ਵੀ ਬਿਲਕੁਲ ਪੈਥ ਇੱਕ ਕਾਰਗਰ ਪੈਥੀ ਹੈਗੀ ਹੈ। ਬਾਕੀ ਕਿਸ ਦਵਾਈ ਨਾਲ ਸਾਈਡ ਇਫੈਕਟ ਆਉਣਾ ਹੈ, ਕਿਹਦੇ ਨਾਲ ਨਹੀਂ ਆਉਣਾ, ਇਹ ਜ਼ਿਆਦਾ ਬੈਟਰ ਡਾਕਟਰਸ ਦੱਸ ਸਕਦੇ ਹੈਗੇ ਆ। ਐਲੋਪੈਥੀ ਦੇ doctors and Ayurvedic doctors, they can tell better that about their therapies. Patient ਜਿਹੜਾ ਹੈਗਾ ਸ਼ਾਇਦ ਇਸ ਬਾਰੇ ਨਹੀਂ ਦੱਸਦਾ ਦੱਸ ਸਕਦਾ, ਕਿਉਂਕਿ ਪੇਸ਼ੈਂਟਸ ਦੇ ਕੋਲ ਤੇ ਇੱਕ ਦਵਾਈ ਆ ਗਈ, ਉਹਨੇ ਖਾ ਲਈ ਤਾਂ ਉਹ ਅਸਰ ਦੱਸ ਸਕਦਾ ਹੈਗਾ, ਬਟ ਲੌਂਗ ਟਰਮ ਦੇ ਉੱਤੇ ਉਹਦਾ ਕੀ ਇਫੈਕਟ ਹੋਏਗਾ, I think doctors can better tell whether they are in the allopathy or in the Ayurvedic.
ਤੇ ਬਿਲਕੁਲ ਗੱਲਬਾਤ ਅਸੀਂ ਡਾਕਟਰ ਦੇ ਨਾਲ ਵੀ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਇਸ ਥੈਰੇਪੀ ਦੇ ਬਾਰੇ। ਡਾਕਟਰ ਸਾਡੇ ਨਾਲ ਮੌਜੂਦ ਹੈਗੇ ਨੇ ਸੁਖਦੇਵ ਰਤਨ। ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਡਾਕਟਰ ਸਾਹਿਬ, ਇਹ ਮੈਂ ਇੱਕ ਵਿਸ਼ੇ ਤੇ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਨਾ ਚਾਹੁੰਦਾ, ਐਲੋਪੈਥੀ ਤੇ ਆਯੁਰਵੇਦ। ਐਲੋਪੈਥੀ ਨੂੰ ਹੋਂਦ ਚ ਆਇਆਂ ਨੂੰ ਸੌ ਸਾਲ ਜਾਂ ਕਹਿ ਲਓ ਸਵਾ ਸੌ ਸਾਲ ਦੇ ਕਰੀਬ ਕਰੀਬ ਐਲੋਪੈਥੀ ਹੋਂਦ ਵਿੱਚ ਆਈ ਆ। ਆਯੁਰਵੇਦ ਦਾ ਇਤਿਹਾਸ ਬਹੁਤ ਲੰਬਾ ਚੌੜਾ ਹੈ, ਉਹਦੇ ਉੱਤੇ ਗ੍ਰੰਥ ਵੀ ਹੈਗੇ ਆ। ਲੋਕੀ ਪਿੱਛੇ ਕਿਉਂ ਹਟਦੇ ਜਾ ਰਹੇ ਨੇ ਆਯੁਰਵੇਦ?
ਆਯੁਰਵੇਦ ਦੇ ਲੋਕਾਂ ਨੂੰ ਮਿਲ ਹੀ ਨਹੀਂ ਰਿਹਾ। ਆਯੁਰਵੇਦ ਦੀ ਪ੍ਰਮੋਸ਼ਨ ਨਹੀਂ ਹੈ, ਆਯੁਰਵੇਦ ਦੀ ਡਿਸਪੈਂਸਰੀਆਂ ਨਹੀਂ ਹੈ ਬਹੁਤੀਆਂ। ਤੁਸੀਂ ਦੇਖ ਲਓ, ਅਮ, ਅ, ਇੱਕ ਜਲੰਧਰ ਡਿਸਟ੍ਰਿਕਟ ਹੀ ਦੇਖ ਲਓ ਚਾਹੇ, ਹੈ ਨਾ, ਜਿੰਨੇ ਤੁਹਾਨੂੰ ਐਲੋਪੈਥੀ ਦੇ ਹਸਪੀਟਲ ਮਿਲ ਜਾਣਗੇ, ਉਨੇ ਆਯੁਰਵੇਦ ਦੇ ਨਹੀਂ ਹੈ। ਜੇ ਆਯੁਰਵੇਦ
ਹਾਲਾਂਕਿ ਮੈਂ ਇੱਥੇ ਰੋਕਦਾ ਤੁਹਾਨੂੰ, ਹਾਲਾਂਕਿ ਜਲੰਧਰ ਦੀ ਗੱਲ ਕਰਾਂ ਤਾਂ ਏਸ਼ੀਆ ਦੇ ਸਭ ਤੋਂ ਜ਼ਿਆਦਾ ਹਸਪੀਟਲ ਜਲੰਧਰ ਦੇ ਵਿੱਚ ਹੈਗੇ ਔਰ ਹਰੇ ਸਾਰੇ ਐਲੋਪੈਥੀ ਦੇ ਵਿੱਚ।
ਹਾਂ, ਉਹੀ ਮੈਂ ਕਹਿ ਰਿਹਾ ਨਾ, ਜਦ ਲੋਕਾਂ ਨੂੰ ਜੋ ਦਿਖੇਗਾ, ਲੋਕੀ ਉੱਥੇ ਹੀ ਜਾਣਗੇ। ਜੇ ਲੋਕਾਂ ਨੂੰ ਆਯੁਰਵੇਦ ਦਿਖ ਨਹੀਂ ਰਿਹਾ, ਜਲੰਧਰ ਡਿਸਟ੍ਰਿਕਟ ਦੀ ਗੱਲ ਕੀਤੀ ਜਾਏ, ਜਲੰਧਰ ਡਿਸਟ੍ਰਿਕਟ ਸਰਕਾਰੀ ਸੈਂਟਰ ਸਾਡੇ ਸ਼ਾਇਦ ਤਿੰਨ ਹੈ, ਠੀਕ ਹੈ, ਔਰ ਪ੍ਰਾਈਵੇਟ ਵੀ ਤੁਸੀਂ ਦੇਖ ਸਕਦੇ ਹੋ ਦੋ ਤਿੰਨ ਤੋਂ ਜ਼ਿਆਦਾ ਨਹੀਂ ਹੋਣੇ ਜਿਹੜੇ ਪ੍ਰੋਪਰ ਸਹੀ ਆਯੁਰਵੇਦ ਕਰ ਰਹੇ। ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਸਿਰਫ ਇੱਕ ਦੋ ਬਿਮਾਰੀਆਂ ਦਾ ਨਾਮ ਲੈ ਕੇ ਵੇਚ ਰਹੇ, ਉਹਦੀ ਗੱਲ ਨਹੀਂ ਕਰ ਰਿਹਾ, ਉਹ ਆਯੁਰਵੇਦ ਨਹੀਂ ਹੈ। ਹੁਣ ਜਿਹੜਾ ਸਾਡਾ ਸੈਂਟਰ ਹੈ, ਤੁਸੀਂ ਦੇਖ ਹੀ ਲਿਆ, ਤੇ ਪੇਸ਼ੈਂਟ ਆ ਰਹੇ ਆ, ਪੇਸ਼ੈਂਟ ਦੇਖੇ ਜਾ ਰਹੇ ਆ, ਹੈ ਨਾ। ਹੁਣ ਇੱਦਾਂ ਦੇ ਕੁਝ ਇੱਕ ਅੱਛੇ ਸੈਂਟਰਸ ਹੋਰ ਜਲੰਧਰ 'ਚ ਖੁੱਲਣ ਤੇ ਲੋਕਾਂ ਕੋਲ ਆਪਸ਼ਨ ਹੋਏਗੀ।
ਮੇਰੇ ਕਹਿਣ ਦਾ ਮਤਲਬ ਵੀ ਸਰਕਾਰਾਂ ਨੂੰ ਚਾਹੀਦਾ ਵੀ ਕਿਤੇ ਨਾ ਕਿਤੇ ਐਲੋਪੈਥੀ ਵੀ ਧਿਆਨ 'ਚ ਰੱਖੀ ਜਾਵੇ ਤੇ ਉਹ- ਉਹਦੇ ਨਾਲ ਨਾਲ ਆਯੁਰਵੇਦ ਨੂੰ ਵੀ ਥੋੜਾ ਜਿਹਾ ਬੜਾਵਾ ਦਿੱਤਾ ਜਾਵੇ, ਤਾਂ ਕਿ ਅ, ਜਿਹੜੇ ਲੋਕ ਅ, ਆਯੁਰਵੇਦ ਨਾਲ ਆਯੁਰਵੇਦ ਨੂੰ ਸਮਝਦੇ ਨੇ, ਉਹ ਇਹਦੇ ਨਾਲ ਜੁੜੇ ਰਹਿਣ।
ਬਿਲਕੁਲ ਬਿਲਕੁਲ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿੱਦਾਂ ਐਸ ਦੇਖੋ ਤੁਸੀਂ ਆਪਣੀ ਅ, ਪੰਜਾਬ ਗਵਰਨਮੈਂਟ ਨੇ ਅ, ਬਹੁਤ ਉਪਰਾਲਾ ਕੀਤਾ ਵੀ ਮੁਹੱਲਾ ਕਲੀਨਿਕ ਦੱਸ ਰਹੇ ਸੀ ਨਾ, ਮੁਹੱਲਾ ਕਲੀਨਿਕ ਖੋਲੇ, ਜਗ੍ਹਾ ਜਗ੍ਹਾ ਖੋਲੇ। ਉਹ ਹਰ ਕਲੀਨਿਕ ਸੈਟਅਪ ਉਹਨਾਂ ਕੋਲ ਹੈ।
ਬਿਲਕੁਲ।
ਠੀਕ ਹੈ, ਸੈਟਅਪ ਹੈ, ਨਵਾਂ ਕਮਰਾ ਪਾਉਣ ਦੀ ਲੋੜ ਨਹੀਂ, ਨਵਾਂ ਸਟਾਫ ਰੱਖਣ ਦੀ ਲੋੜ ਨਹੀਂ, ਇੱਕ ਆਯੁਰਵੈਦਿਕ ਡਾਕਟਰ ਰੱਖਣ ਦੀ ਲੋੜ ਹੈ। ਜੇ ਉੱਥੇ ਲੋਕਾਂ ਕੋਲ ਆਪਸ਼ਨ ਹੋਏ ਵੀ ਐਲੋਪੈਥੀ ਵੀ ਹੈ, ਆਯੁਰਵੇਦ ਵੀ ਹੈ, ਤੁਸੀਂ ਦੋਨੋਂ ਪੈਥੀਆਂ ਨਾਲ ਚੱਲ ਸਕਦੀਆਂ, ਬਹੁਤ ਸੋਹਣੀਆਂ ਚੱਲ ਸਕਦੀਆਂ। ਔਰ ਉਹਦੇ ਨਾਲ ਕੀ ਹੋਏਗਾ? ਇੱਕ ਤੇ ਰੁਜ਼ਗਾਰ ਮਿਲੇਗਾ। ਜਿੰਨੇ ਲੋਕ, ਜਿੰਨੇ ਡਾਕਟਰਸ ਨਵੇਂ ਬੀਐਮਐਸ ਸਟੂਡੈਂਟਸ ਆ ਰਹੇ ਹੈ, ਉਹਨਾਂ ਦੀ ਪੋਸਟਿੰਗ ਹੋਏਗੀ, ਪਲੇਸਿੰਗ ਹੋਏਗੀ, ਲੋਕਾਂ ਕੋਲ ਆਪਸ਼ਨ ਹੋਏਗੀ, ਵਧੀਆ ਵਧੀਆ ਕੰਮ ਕੀਤਾ ਜਾ ਸਕਦਾ ਆਯੁਰਵੇਦ 'ਚ।
ਜੇ ਮੈਂ ਜਲੰਧਰ ਸਿਵਲ ਹਸਪੀਟਲ ਦੀ ਗੱਲ ਕਰਾਂ, ਇਹ ਤੁਹਾਡੇ ਇੱਥੇ ਆਈਐਸਐਮ ਜਿਹੜਾ ਅ, ਆਯੁਰਵੇਦ ਸੈਂਟਰ ਹੈਗਾ, ਇੱਥੇ ਦੀ ਗੱਲ ਕਰਾਂ, ਕਿੰਨੇ ਕੁ ਪੇਸ਼ੈਂਟਸ ਰੋਜ਼ਾਨਾ?
ਰੋਜ਼ਾਨਾ ਆਹ ਦੇਖੋ, ਜਿੱਦਾਂ ਅੱਜ ਬਾਈ ਹੋ ਗਏ ਆ, ਕੱਲ ਉਨਤਾਲੀ ਚਾਲੀ ਸੀਗੇ। ਐਦਾਂ ਰੋਜ਼ ਦੇ ਮਤਲਬ ਤੀਹ ਪੈਂਤੀ ਚਾਲੀ ਪੇਸ਼ੈਂਟ ਇੱਥੇ ਆ ਰਹੇ ਆ।
ਪਰ ਕਿਤੇ ਨਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਅ, ਹਜੇ ਵੀ ਆਯੁਰਵੇਦ ਦੇ ਪ੍ਰਤੀ ਅ, ਚਾਹ ਹੈਗੀ ਆ, ਆਯੁਰਵੇਦ ਦਾ ਨਾਲ ਇਲਾਜ ਕਰਾਉਣਾ ਚਾਹੁੰਦੇ ਨੇ ਉਹ।
ਬਿਲਕੁਲ ਬਿਲਕੁਲ ਆ ਸਕਦੇ ਆ ਔਰ ਇੱਥੋਂ ਦੂਰ ਦੂਰ ਤੋਂ ਆ ਰਹੇ ਆ। ਜਿੱਦਾਂ ਲਾਸਟ ਪੇਸ਼ੈਂਟ ਸ਼ਾਹਕੋਟ ਦਾ ਸੀਗਾ, ਉਸ ਤੋਂ ਪਹਿਲਾਂ ਰਾਮਾ ਮੰਡੀ, ਭੋਗਪੁਰ, ਅ, ਨਵੇਂ ਸ਼ਹਿਰ ਦਾ ਵੀ ਅੱਜ ਆਇਆ। ਤੇ ਕੋਈ ਕਾਰਨ ਹੈ, ਵਿਚਾਰੇ ਨੂੰ ਆਯੁਰਵੇਦ ਲੱਭਦੇ ਆ ਲੋਕ।
ਅੱਛਾ, ਇੱਕ ਚੀਜ਼ ਹੋਰ, ਮੈਂ ਤੁਹਾਡੇ ਕੋਲ ਥੋੜੀ ਦੇਰ ਪਹਿਲਾਂ ਬੈਠਾ ਸੀਗਾ ਤੇ ਮੈਂ ਇੱਕ ਦੋ ਪੇਸ਼ੈਂਟ ਦੇਖੇ ਆ ਜਿਨ੍ਹਾਂ ਨੂੰ ਥੋੜੀ ਜਿਹੀ, ਜਿਹੜੇ ਦੁਬਈ ਚੋਂ, ਬਾਹਰਲੀਆਂ ਕੰਟਰੀਆਂ ਚੋਂ ਆ ਰਹੇ, ਅ, ਅਰਬ ਕੰਟਰੀ ਤੋਂ, ਉਹਨਾਂ ਨੂੰ ਕੀ ਪ੍ਰੋਬਲਮ ਆਂਦੀ ਜਿਹੜੇ ਤੁਹਾਡੇ ਕੋਲ ਅ, ਇਲਾਜ ਵਾਸਤੇ ਆਏ ਨੇ?
ਅਰਬ ਕੰਟਰੀਜ਼ 'ਚ ਮੈਂ ਦੇਖਿਆ ਕਿ ਜਿਹੜੇ ਵੀ ਮੇਰੇ ਕੋਲ ਆਪਣੇ ਮੇਲ ਪੇਸ਼ੈਂਟਸ ਹੈ, ਜਿਹੜੇ ਪੁਰਸ਼ ਹੈਗੇ ਆ, ਉਹਨਾਂ ਦੇ ਸ਼ੁਕਰਾਣੂ ਘਟ ਰਹੇ ਆ। ਅ, ਇਹਦਾ ਕਾਰਨ ਜੋ ਮੈਂ ਸਮਝਦਾ, ਮੈਨੂੰ ਲੱਗ ਰਿਹਾ ਕਿ ਉੱਥੋਂ ਦਾ ਜਿਹੜਾ ਅ, ਪਾਣੀ ਉਹਨਾਂ ਨੂੰ ਦਿੱਤਾ ਜਾਂਦਾ ਹੈ, ਉਹਦੇ 'ਚ ਬਹੁਤ ਜ਼ਿਆਦਾ ਸਾਲਟ ਹੈ ਔਰ ਆਯੁਰਵੇਦ ਮੰਨਦਾ ਹੈ ਕਿ ਜੇ ਐਕਸੈਸਿਵ ਸਾਲਟ ਹੈ ਜਿਹੜਾ, ਉਹਦੇ ਨਾਲ ਸਾਡੇ ਸਪਰਮ ਕਾਊਂਟ ਘਟਦੇ ਆ। ਔਰ ਮੈਂ ਦੇਖਿਆ ਕਿ ਜਿੰਨੇ ਮੇਰੇ ਕੋਲ ਪੇਸ਼ੈਂਟਸ ਆ ਰਹੇ ਆ ਜਿਨ੍ਹਾਂ ਦੇ ਸਪਰਮ ਕਾਊਂਟ ਘੱਟ ਹੈ, ਉਹਨਾਂ ਚੋਂ I think ਅੱਸੀ ਨੱਬੇ ਪਰਸੈਂਟ ਜਿਹੜੇ ਹੈਗੇ ਲੋਕ, ਉਹ ਦੁਬਈ ਜਾਂ ਕਤਰ ਦੇ ਵਿੱਚ ਜੌਬ ਕਰ ਰਹੇ ਆ, ਅਰਬ ਕੰਟਰੀਜ਼, ਜਿਹੜੇ ਕਿ ਉੱਥੋਂ ਦੇ ਚਾਹੇ ਉਹ ਫਿਲਟਰਡ ਵਾਟਰ ਯੂਜ਼ ਕਰ ਰਹੇ ਆ, ਪਰ ਫਿਰ ਵੀ ਉਹਨਾਂ ਦੇ ਉਹ 'ਚ ਸਾਲਟ ਕੰਟੈਂਟ ਜ਼ਿਆਦਾ ਹੋਏਗਾ।
ਤੇ ਜਿਹੜੇ ਪੱਕੇ ਵਸਨੀਕ ਹੈਗੇ ਨੇ ਉੱਥੇ ਦੇ, ਉਹ ਉਹ ਵੀ ਤਾਂ ਪਾਣੀ ਉਹੀ ਪੀਂਦੇ ਹੋਣਗੇ?
ਨਹੀਂ, ਉਹ ਪਾਣੀ ਉਹ ਨਹੀਂ ਪੀਂਦੇ। ਉਹਨਾਂ ਦਾ ਪਾਣੀ ਦੂਸਰਾ ਬੋਟਲਡ ਆਉਂਦਾ, ਦੂਸਰਾ ਯੂਰਪ ਤੋਂ ਆਉਂਦਾ। ਜਿਹੜੇ ਸ਼ੇਖ ਹੈ, ਜਿਹੜੇ ਅਮੀਰ ਲੋਕ ਹੈ, ਉਹ ਉਹ ਪਾਣੀ ਨਹੀਂ ਵਰਤਦੇ। ਉਹ ਸਿਰਫ ਆਪਣੇ ਇੰਡੀਅਨ ਲੇਬਰ ਜਿਹੜੀ ਹੈਗੀ, ਉਹਨਾਂ ਨੂੰ ਉਹ ਪਾਣੀ ਦਿੰਦੇ ਆ, ਚਾਹੇ ਫਿਲਟਰ ਦਿਖਾਉਂਦੇ ਆ ਕਿ ਫਿਲਟਰ ਲੱਗਾ ਹੋਇਆ।
ਜਾਂ ਜਾਂ ਕਹਿ ਲਓ ਇੰਡੀਅਨ ਹੋ ਹੋ ਲੈਣ ਜਾਂ ਅਦਰ ਕੰਟਰੀਜ਼ ਦੇ ਹੈ,
ਹਾਂ, ਜੋ ਵੀ ਹੈ। ਹਾਂ, ਸਾਡੇ ਲੇਬਰ, ਸੁਪਰਵਾਈਜ਼ਰ, ਜਿੰਨੇ ਫੈਕਟਰੀ ਵਰਕਰਸ ਹੈ, ਉਹ ਸਾਰੇ ਜਿਹੜੇ ਪਾਣੀ ਪੀਂਦੇ ਆ, ਉਹਨਾਂ ਨੂੰ ਫਿਲਟਰ ਦਾ ਕਹਿ ਕੇ ਪਿਲਾਇਆ ਜਾਂਦਾ, ਪਰ ਉਹ ਹੈ ਨਹੀਂ, ਅਫੈਕਟਡ ਹੈ।
ਅਫੈਕਟਡ ਹੈ।
ਉਹ ਪੱਕੀ ਗੱਲ, ਉਹ 'ਚ ਸਾਲਟ ਕੰਟੈਂਟ ਜ਼ਿਆਦਾ ਹੋਏਗਾ ਤੇ ਇਹ ਨੁਕਸਾਨ ਹੋ ਰਿਹਾ, ਇਹਦਾ ਬਹੁਤ ਨੁਕਸਾਨ ਹੋ ਰਿਹਾ ਪੇਸ਼ੈਂਟਸ ਨੂੰ।
ਹੋਰ ਅ, ਜੇ ਮੈਂ ਗੱਲ ਕਰਾਂ, ਜੇ ਮੈਂ ਸੌਖੀ ਭਾਸ਼ਾ 'ਚ ਗੱਲ ਕਰਾਂ, ਇਹ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਆਯੁਰਵੇਦ ਦੇ ਬਾਰੇ, ਕਿਵੇਂ ਉਹਨਾਂ ਨੂੰ ਇਹਦੇ ਵਿੱਚ ਇਹ ਇਸ ਪਾਸੇ ਨੂੰ ਅਵੇਅਰ ਕਰਕੇ ਉਹਨਾਂ ਨੂੰ ਐਲੋਪੈਥੀ ਦੇ ਨਾਲ ਨਾਲ ਆਯੁਰਵੇਦ ਵਿੱਚ ਵੀ ਅ, ਲਿਆਂਦਾ ਜਾਵੇ?
ਦੇਖੋ, ਆਯੁਰਵੇਦ ਤੇ ਐਲੋਪੈਥ ਬੇਸਿਕਲੀ ਦੋਨੋਂ ਇਕੱਠੀਆਂ ਚੱਲ ਸਕਦੀਆਂ, ਪਰ ਆਯੁਰਵੇਦ ਜਿਹੜਾ ਹੈ, ਮੇਰੇ ਹਿਸਾਬ ਨਾਲ ਸ਼ੁਰੂਆਤ ਜਿਹੜੀ ਹੈ ਹਰ ਪੇਸ਼ੈਂਟ ਨੂੰ ਆਯੁਰਵੇਦ ਤੋਂ ਕਰਨੀ ਚਾਹੀਦੀ ਹੈ। ਕਾਰਨ ਇੱਕ ਤੇ ਬਹੁਤ ਘੱਟ ਹਰਬਲ ਚੀਜ਼ਾਂ ਹੁੰਦੀਆਂ, ਬਹੁਤ ਘੱਟ ਸਾਈਡ ਇਫੈਕਟਸ ਹੁੰਦੇ ਆ ਇਸ ਚੀਜ਼ ਦੇ, ਔਰ ਐਲੋਪੈਥੀ ਬੇਸਿਕਲੀ ਐਮਰਜੈਂਸੀ ਮੈਡੀਸਿਨ ਦੇ ਤੌਰ 'ਤੇ ਇਸਤੇਮਾਲ ਕਰੋ। ਔਰ ਆਯੁਰਵੇਦ ਨੂੰ ਮੈਂ ਤਾਂ ਸਰਕਾਰ ਨੂੰ ਵੀ ਚਾਹੂੰਗਾ ਕਿ ਆਯੁਰਵੇਦ ਨੂੰ ਪ੍ਰਮੋਟ ਕੀਤਾ ਜਾਏ, ਦਵਾਈਆਂ ਦੀ ਸਪਲਾਈ ਪੂਰੀ ਦਿੱਤੀ ਜਾਏ ਔਰ ਜਗ੍ਹਾ ਜਗ੍ਹਾ ਸਾਡੇ ਸੈਂਟਰ, ਸਾਡੇ ਡਾਕਟਰਸ, ਆਯੁਰਵੈਦਿਕ ਡਾਕਟਰਸ ਹੋਣੇ ਚਾਹੀਦੇ ਆ। ਲੋਕਾਂ ਕੋਲ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਲੋਕਾਂ ਕੋਲ ਆਪਸ਼ਨ ਹੀ ਨਹੀਂ ਹੈ। ਹਰ ਬੰਦਾ ਇੰਨੀ ਦੂਰ ਨਹੀਂ ਆ ਸਕਦਾ ਸਿਵਲ 'ਚ। ਇਸ ਕਰਕੇ ਨੇੜੇ ਆਪਸ਼ਨ ਹੋਏਗੀ ਤੇ ਬਹੁਤ ਬਹੁਤ ਜ਼ਿਆਦਾ ਇਹਦਾ ਪ੍ਰਚਾਰ ਹੋਏਗਾ ਆਯੁਰਵੇਦ ਦਾ, ਔਰ ਹੋਣਾ ਵੀ ਚਾਹੀਦਾ ਹੈ। ਹਾਂ, thank you, thank you.
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ Son Doctor Sukhdev Ratan, ਜਿਨ੍ਹਾਂ ਨੇ ਕਲੀਅਰ ਕਰ ਦਿੱਤਾ ਕਿ ਜਿਹੜੀ ਆਯੁਰਵੇਦ ਆ ਜਾਂ ਐਲੋਪੈਥੀ ਆ, ਦੋਨੋਂ ਇਕੱਠੀਆਂ ਵੀ ਯੂਜ਼ ਕੀਤੀਆਂ ਜਾ ਸਕਦੀਆਂ, ਕੋਈ ਸਾਈਡ ਇਫੈਕਟ ਨਹੀਂ ਹੁੰਦਾ ਇਹਦੇ ਨਾਲ। ਔਰ ਦੂਸਰੀ ਗੱਲ ਇਹ ਵੀ ਨਾਲ ਅਪੀਲ ਕੀਤੀ ਆ ਸਰਕਾਰਾਂ ਨੂੰ ਕਿ ਐਲੋਪੈਥੀ ਨੂੰ ਪ੍ਰਮੋਟ ਕਰਨ ਦੇ ਨਾਲ ਨਾਲ ਆਯੁਰਵੇਦ ਨੂੰ ਵੀ ਥੋੜਾ ਜਿਹਾ ਬੜਾਵਾ ਦਿੱਤਾ ਜਾਵੇ, ਤਾਂ ਕਿ ਲੋਕ ਜਿਹੜੇ ਹੈਗੇ ਆ, ਜਿਹੜੇ ਅ, ਆਯੁਰਵੇਦ ਨੂੰ ਚਾਹੁੰਦੇ ਨੇ, ਉਹ ਕਿਤੇ ਨਾ ਕਿਤੇ ਆਯੁਰਵੇਦ ਵਿੱਚ ਬਣੇ ਰਹਿਣ ਔਰ ਉਹਨਾਂ ਦੀ ਸਿਹਤ ਜਿਹੜੀ ਹੈਗੀ ਆ ਉਹ ਵੱਧਦੀ ਫੁੱਲਦੀ ਰਹੇ। ਅ, ਨਵੀਂ ਤੇ ਤਾਜ਼ਾ ਅਪਡੇਟ ਦੇ ਨਾਲ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।